ਵੀ ਬਰਾਬਰ
ਆਹ ਧਾਗੇ ਚ ਨਿਕਲ ਗਏ ਸਾਰੇ ਇਹਦੇ ਇੱਕੋ ਸੀਜ਼ਨ 'ਚ ਹੀ। ਲੋਕੀ ਕਹਿੰਦੇ ਛੇ ਛੇ ਸੀਜ਼ਨ ਲਾਏ ਨੇ ਕਲੱਚ ਪਲੇਟ ਨਾਲ, ਸਾਡੇ ਕੋਲ ਬੜੀ ਨਾ ਇੱਕ ਸੀਜ਼ਨ ਹੀ ਲੱਗਦਾ ਹੈ।
ਮੈਂ ਨਾ ਗਾ ਜਾਂਦੇ ਨੇ, ਆਪਾਂ ਕਰ ਰਹੇ ਲੈ।
ਆਹ ਸਾਰੀ ਧਾਗੇ ਨਿਕਲੇ,
ਲੋਕ ਟਰਾਲੇ ਨਹੀਂ ਨਾ ਪਾਉਂਦੇ, ਆਪਾਂ ਟਰਾਲੇ ਪਾਈ ਦੇ ਨੇ।
ਇੱਕੋ ਸੀਜ਼ਨ ਲੱਗਦਾ ਸਾਡੀ ਕਲੱਚ ਪਲੇਟ ਨਾਲ ਸਿਰਫ। ਤੇ ਲੋਕੀ ਕਹਿੰਦੇ ਪੰਜ ਪੰਜ ਛੇ ਛੇ ਸੀਜ਼ਨ ਲਾਏ ਨੇ।
ਰੈਡੀ।
ਕੀ ਕਰਦੇ ਆ ਕੁੜਕੇ ਦਾ?
ਆ ਬਸ ਗੁੜਕਿਆ ਰਹਿ ਗਿਆ, ਇੱਕ ਰਹਿ ਗਿਆ, ਬਾਕੀ ਹੋ ਗਿਆ। ਡੈ ਆ ਬਾਈ ਜ਼ੋਰ ਜ਼ੋਰ ਕਰਨ ਭਰਾ।
ਆਹਾ, ਅਗਲੇ ਅਗਲੇ ਦੇ ਨਵੇਂ ਪਾਤੇ ਹਨਾ।
ਜ਼ੋਰ ਹਾਂ, ਪੰਜੇ ਨਵੇਂ ਪੈ ਗਿਆ, ਦੋ ਸੀਜ਼ਨ ਬੰਨੇ ਆ ਹੁਣ।
ਚੱਲ ਚੱਲ, ਸਵੇਰੇ ਗੇੜਾ ਪਾਉਣਾ ਹੈ।
ਹਾਂ, ਸਵੇਰੇ ਗੇੜਾ ਵੀ ਪਾਉਣਾ ਨਾਲੇ। ਕੋਈ ਨੀ, ਕਮੈਂਟ ਕਰਕੇ ਦੱਸੋ, ਸਵੇਰੇ ਗੇੜਾ ਪੈ ਜਾਊਗਾ, ਮੁਸ਼ਕਲ ਹੀ ਹੈ।
ਝੋਨੇ ਪੰਜੇ ਸਟਾਫ ਆ ਟੁੱਟ ਗਏ, ਪੰਜੇ ਨਵੇਂ ਪਾਏ।
ਪੰਜੇ ਕਿਵੇਂ ਟੁੱਟ ਗਏ?
ਕੀ ਦਾ ਤੁਸੀਂ ਤੋੜੇ ਜਾਂ ਕੀ ਦਾ ਕਿੱਦਾਂ ਤੋੜੇ?
ਨਹੀਂ, ਆਪਾਂ ਥੋੜੀ ਤੋੜੇ, ਵਿੱਚ ਵਾਰ ਕੇ ਥੋੜੇ ਫੜੇ ਸੀਗੇ ਜਿਹੜਾ ਤੋੜ ਦਗੇ।
ਤੂੰ ਪਤਾ ਹੁੰਦਾ।
ਕਿਉਂ ਗੁਰਮਨ?
ਤੇ ਨਾਲੇ ਬਾਸਕਟ ਦੱਸਿਓ ਕਿੰਨੇ ਦੇ ਬੰਨੀਏ। ਅਸੀਂ ਬੰਨੀ ਦੀ ਹੀ ਇਹ ਤੇਰਾਂ ਦਸ ਤੇ, ਤੇ ਤੁਸੀਂ ਬਾਕੀ ਵੀ ਸਾਰੇ ਵੀਰ ਦੱਸਿਓ ਵੀ ਕਿੰਨੇ ਦੇ ਬਾਸਕਟ ਬੰਨੀਏ,
ਸਾਨੂੰ ਸਲਾਹ ਦੇਣੀ ਉਹ ਕਮੈਂਟ ਕਰਕੇ।
ਜਿਹੜੀ ਰਾਤ ਵੀ ਚੱਲੀ ਜਾਵੇ ਉਸ ਹਿਸਾਬ ਨਾਲ ਦੱਸਿਓ।
ਹਰਿਆਣੇ 'ਚ ਤੇ ਟਾਈਮ ਨਾਲ ਬੰਦ ਕਰ ਦਿੰਦੇ ਆ।
ਹਰਿਆਣੇ ਚ ਨਹੀਂ, ਐਮਪੀ ਚ।
ਹੂੰ ਲਓ ਜੀ।
ਪਾਤੀ ਚੇਨ।
ਪਾਤੀ ਪਾਤੀ ਚੈਨ ਚੂਨ ਪਾਤੀ ਅੱਜ, ਚੈਨ ਚੂਨ ਪਾਤੀ ਸਾਰੀ, ਸਟਾਫ ਵਾਕਰ ਹੋ ਗਏ, ਸਾਰਾ ਕੁਝ ਹੋ ਗਿਆ ਅੱਜ। ਆ ਪੁਲੇ ਵੀ ਚਾੜਤੇ ਆ ਤੇ
ਟਾਇਰ ਵੀ ਚਾੜਤਾ ਜੇ।
ਟਾਇਰ ਵੀ ਉੱਪਰੋਂ ਚਾੜਤਾ। ਯਾਰ ਅੱਜ ਗੇੜਾ ਪੈ ਜਾਵੇ, ਮੀਂਹ ਤਾਂ ਬੜੀ ਏ। ਦੇਖੋ ਹੁਣ ਸਵੇਰੇ ਦੂਜੇ ਫੋਰ ਪੈਨ ਵੀ ਆਏ ਨਾ, ਸਵੇਰੇ ਦੂਜੀ ਮਸ਼ੀਨ ਵੀ ਖੋਲ ਦੇਣੀ ਹੈ ਤੇ ਫਿਰ ਉਹਦੀਆਂ ਉਹਦੇ ਵਲੌਗ ਬਣਾਇਆ ਕਰਾਂਗੇ। ਹੂੰ ਤੇ
ਰੀਪਰ ਤੇ ਨੂੰ।
ਬਾਅਦ ਰੀਪਰ ਦਾ ਵੀ ਆ ਜਾਣਾ ਬੰਦਾ, ਰੀਪਰ ਦੀਆਂ ਵੀਡੀਓ ਬਣਾਇਆ ਕਰਾਂਗੇ ਨਾ, ਪਾਇਆ ਕਰਾਂਗੇ ਰੀਪਰ ਦੀਆਂ ਵੀ। ਨਹੀਂ, ਫੀਡਰ ਵੀ ਸ਼ਾਇਦ ਅੱਜ ਚਾੜ ਹੀ ਦਈਏ। ਫੀਡਰ ਰੀਪਰ ਦੇ ਵੀ ਸ਼ਾਇਦ ਸਵੇਰੇ ਬੰਦੇ ਆ ਹੀ ਜਾਣ। ਨੀਂਦ ਤਾਂ ਬੜੀ ਆ ਜਿਆਦੀ, ਕੱਸੀ ਗਈ ਤੇ ਢਿੱਲੀ ਕਰਨੀ
ਲਿਆਓ।
ਬਣੀ ਆ ਇਹਦੇ।
ਆ ਬੈਰਿੰਗ ਥੱਲੇ ਵਾਲੇ ਖਰਾਬ ਨਿਕਲੇ
ਆ ਖਰਾਬ ਸੀ ਜੀ।
ਤੇ ਹੁਣ ਨਵੇਂ ਪਾਤੇ ਜੇ।
ਪਾ ਤੇ ਪਾ ਤੇ।
ਤਿੰਨੇ ਨਵੇਂ ਪਾਤੇ ਆ। ਐ ਕੰਪਲੀਟ ਫੋਨ ਵੇਖੀ ਵੀ ਜ਼ੋਰ ਮਾਰਦੀ।
ਆ ਪਲੇਟ ਫਿਰ ਖਰਾਬ ਨਿਕਲੀ ਆ।
ਹਾਂ।
ਕੜੀ ਨੇ ਇੱਕੋ ਸੀ ਜੀ ਵੇਲਾ ਧਾਗੇ ਛੱਡ ਜਾਂਦੀ ਸਾਲੀ।
ਹਾਂ।
ਹੂੰ ਇੱਕ ਇੱਕ ਵੀਡੀਓ ਮੈਂ ਵੇਖੀ, ਉਹ ਭਾਊ ਆਂਦਾ ਮੈਂ ਛੇ ਸੀਜ਼ਨਾਂ ਬਾਅਦ ਖੋਲੀ ਆ, ਕਲੱਚ ਪਲੇਟ ਬਦਲੀ ਆ। ਮੈਂ ਕਿਹਾ ਸਾਡੇ ਤਾਂ ਗੜੀ ਨੇ ਇੱਕੋ ਸੀਜ਼ਨ ਕੱਢਦੀ ਆ ਤੇ ਆਹ ਨਵੀਂ ਵੀ ਲਿਆ ਕੇ ਰੱਖੀ।
ਗੜੀ ਹੋਣੀ ਹੋਣੀ।
ਤਵੇ ਵਾਲੀ ਨਹੀਂ ਸਹੀ ਰਹਿੰਦੀ ਹੈ ਨਾ ਆਪਣੇ, ਗੜੀ ਨੇ ਤਾਂ ਖਰਾਬ ਕਰ ਦਿੰਦੀ
ਹੂੰ।
ਫੜ ਪਾਣਾ ਚੈਨ ਪਾਣਾ।
ਹੈ ਪ੍ਰੈਸ਼ਰ ਪਲੇਟ ਤਵੇ ਵਾਲੀ। ਇੱਕ ਆਹ ਵੇਖੋ, ਇਹਦਾ ਫੇਸ ਲਵਾ ਕੇ ਲਿਆਂਦਾ ਉੱਤੋਂ, ਉਹ ਪਾਲਸ਼ ਜੀ ਹੋ ਗਈ ਸੀ ਉੱਤੇ ਤੇ ਹੁਣ ਲੀਕਾਂ ਜਿਹੀਆਂ ਪਵਾਈਆਂ ਤੇ ਪਾਲਸ਼ ਜੀ ਦੀ ਲਵਾ ਕੇ ਫੇਸ ਲਵਾ ਕੇ ਹੁਣ ਨਹੀਂ ਇਹ ਸਲਿੱਪ ਕੱਢਦਾ। ਹੋਰ ਬਣਾ ਨੌ ਇੰਚ ਪਾਉਣੀ ਕਿ ਦਸ ਇੰਚ ਪੁਲੀ? ਹਾਂ, ਆਹ ਨੌ ਇੰਚੀ, ਆਹ ਹੈਗੀ ਦਸ ਇੰਚ। ਵੇਲਾ ਜਿੱਥੋਂ ਤੱਕ ਸੰਭਾਲ ਸਕਦਾ ਉਹ ਪਾ ਦਿੰਦੇ ਆ।
ਲਓ ਭਾਈਏ ਲਓ ਭਾਈਏ।
ਹਾਂ, ਮੇਰਾ ਇਰਾਦਾ ਨੌ ਨੂੰ ਦੂਜੀ ਨੂੰ ਪਾਵਾਂਗੇ। ਹਾਂ, ਨੌ ਇੰਚ ਉਹਨੂੰ ਪਾਵਾਂਗੇ ਗੁਰਦਿਆਲ ਨੂੰ। ਹਾਂ, ਕਿਹਨੂੰ ਪਾਉਣੀ ਜੇ?
ਜਿਹਨੂੰ ਮਰਜ਼ੀ ਪਾ ਦੇ ਫਿਰ।
ਵੇਖ ਲਓ, ਜੇ ਨੌ ਪਾਉਣੀ ਨੌ ਪਾ ਲਓ।
ਅੱਛਾ।
ਮੇਰਾ ਤਾਂ ਉਹਨੂੰ ਲਿਆ ਕੇ ਅੱਠ ਇੰਚ ਪਾਈਏ।